ਮੈਂ ਤੁਹਾਡੇ ਸਾਹਮਣੇ ਬੇਨਤੀ ਕਰਨ ਲੱਗਾ ਜੀ, ਆਪਣਾ ਬੱਚਾ ਆਪਾਂ ਨੂੰ ਛੱਡ ਕੇ ਕਿਸੇ ਰਿਸ਼ਤੇਦਾਰ, ਕਿਸੇ ਆਂਢੀ ਗੁਆਂਢੀ ਕੋਲੋਂ ਜਾ ਕੇ ਵਸਤੂ ਮੰਗੇ ਤਾਂ ਸਾਨੂੰ ਲੱਗ ਜਾਏ ਪਤਾ। ਆਪਾਂ ਆਪਣੇ ਬੱਚੇ ਨੂੰ ਕੀ ਸਮਝਾਉਂਦੇ ਆ? ਪੁੱਤਰ, ਭਾਵੇਂ ਮੈਂ ਮਾਤੜ ਹਾਂ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਪਰ ਤੂੰ ਚੰਗਾ ਨਹੀਂ ਕੀਤਾ ਅੱਜ ਕਿਸੇ ਕੋਲੋਂ ਚੀਜ਼ ਮੰਗ ਕੇ, ਮੈਨੂੰ ਸ਼ਰਮ ਆਈ ਪੁੱਤਰਾ। ਜੇ ਸਾਡਾ ਬੱਚਾ ਪਿਓ ਨੂੰ ਛੱਡ ਕੇ, ਸਾਨੂੰ ਛੱਡ ਕੇ ਕਿਸੇ ਕੋਲ ਮੰਗੇ ਤੇ ਸਾਨੂੰ ਚੰਗਾ ਨਹੀਂ ਲੱਗਦਾ, ਹੋਈਏ ਅਸੀਂ ਕਲਗੀਧਰ ਪਾਤਸ਼ਾਹ ਦੇ ਪੁੱਤਰ, ਤੇ ਜਦੋਂ ਅਸੀਂ ਕਿਸੇ ਮਠੀ ਤੇ ਕਿਸੇ ਦੇਹਧਾਰੀ ਅੱਗੇ ਇਦਾਂ ਪੱਲਾ ਅੱਡਦੇ ਆ, ਸੋਚੋ ਗੁਰੂ ਜੀ ਸਾਡੇ ਬਾਰੇ ਕੀ ਸੋਚਦੇ ਹੋਣਗੇ। ਬੱਚਾ ਤੂੰ ਮੇਰਾ, ਪੁੱਤ ਤੂੰ ਮੇਰਾ, ਰੇ ਜੀ ਨਲੱਜ, ਲਾਜ ਤੋਇ ਨਾਹੀ। ਕਹਿੰਦੇ ਨਲੱਜ ਜੀਵ, ਤੈਨੂੰ ਲਾਜ ਨਾ ਆਈ, ਹਰ ਤਜ ਕਾ ਤੂੰ ਕਾਹੂ ਕੇ ਜਾਹੀ। ਤੂੰ ਆਪਣਾ ਮਾਲਕ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਫਿਰਦਾ। ਜਾਂ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਜਿਹਦਾ ਮਾਲਕ ਇੰਨਾ ਉੱਚਾ ਹੋਵੇ, ਉਹਦਾ ਪੁੱਤਰ ਕਿਸੇ ਹੋਰ ਦੇ ਦਰ ਤੇ ਜਾਂਦਾ ਸ਼ੋਭਾ ਨਹੀਂ ਦਿੰਦਾ ਪਿਆਰਿਓ, ਚੰਗਾ ਨਹੀਂ ਲੱਗਦਾ, ਮਹਾਰਾਜ ਕਹਿੰਦੇ ਆ।